ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭਾਨਾ ਸਿੱਧੂ ਭਾਨਾ ਸਿੱਧੂ ਪੰਜਾਬ ਸਰਕਾਰ ਪੰਜਾਬ ਸਰਕਾਰ
ਜਿੰਦਾਬਾਦ! ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! ਬੁੱਚੜ ਸਰਕਾਰ ਬੁੱਚੜ ਸਰਕਾਰ ਬੁੱਚੜ ਸਰਕਾਰ ਅੱਜ ਬਈ ਅਸੀਂ ਪਹੁੰਚੇ ਜੀ ਸੰਗਰੂਰ ਸੀਐਮ ਮਾਨ ਦੀ ਕੋਠੀ ਸਾਹਮਣੇ।
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੈਂ ਤਾਂ ਹੁਣ ਕਹਿ ਰਿਹਾ ਵੀ ਬੱਸ ਅਸੀਂ ਮੰਗਾ ਲਈ ਖਾਲੀ, ਜਾਂ ਤਾਂ ਆਪਣੇ ਆਪਣੇ ਵਹੀਕਲ ਲਓ ਤੇ ਚੱਲ ਜਾਓ ਇੱਥੋਂ।
ਠੀਕ ਹੈ ਜੀ, ਧੰਨਵਾਦ ਤੁਹਾਡਾ ਇੰਨਾ ਕੁ।
ਖਾਲੀ ਬੱਸ ਦੇ ਵਿੱਚ ਮੈਂ ਬੱਸ ਮੰਗਾ ਲਈ ਆ, ਫੋਰਸ ਆ, ਤੁਹਾਨੂੰ ਚੜਾ ਕੇ ਫਿਰ ਅਸੀਂ ਨਹੀਂ ਤਾਂ
ਸ਼੍ਰੀਮਾਨ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਜੀ, ਉਹਦਾ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਜੀ।
ਤੁਸੀਂ ਸਾਡੇ ਨਾਲ ਸਹੀ ਹੋ, ਅਸੀਂ ਤੁਹਾਡੇ ਨਾਲ ਆ ਜੀ ਇਸ ਗੱਲ ਤੇ।
ਤੁਹਾਡੇ ਨਾਲ ਤੁਸੀਂ ਸਾਡੇ ਹੋ ਜੀ, ਤੁਹਾਡੇ ਨਾਲ ਸਾਡਾ ਕੋਈ ਨਹੀਂ, ਸਾਡਾ ਸਰਕਾਰ ਨਾਲ।
ਪਲੀਜ਼।
ਹਾਂਜੀ, ਹਾਂਜੀ। ਅਸੀਂ ਅੱਜ ਪਹੁੰਚੇ ਜੀ ਸੰਗਰੂਰ ਸੀਐਮ ਮਾਨ ਸਾਹਿਬ ਬੁੱਚੜ ਦੀ ਕੋਠੀ ਦੇ ਮੂਹਰੇ। ਉਹਨਾਂ ਨੇ ਬਹੁਤ ਜ਼ਿਆਦਾ ਪੁਲਿਸ ਲਗਾਈ ਹੋਈ ਹੈ ਔਰ ਇਹ ਪ੍ਰਸ਼ਾਸਨ ਘੋੜੇ ਕੂੜੇ ਤੇ ਪੀਆਰਟੀਸੀ ਸਾਰੀਆਂ ਬੱਸਾਂ ਉਰੇ ਲਾ ਰੱਖੇ ਨੇ, ਜਿਨ੍ਹਾਂ ਦੇ ਵਿੱਚ ਸਾਰੇ ਮੁੰਡਿਆਂ ਨੂੰ ਚੱਕ ਕੇ ਇਹ ਥਾਣੇ ਦੇ ਵਿੱਚ ਬੰਦ ਕਰ ਰਹੇ ਨੇ, ਪਰਚੇ ਪਾ ਰਹੇ ਨੇ। ਬਹੁਤ ਹੀ ਜ਼ਿਆਦਾ ਨਜਾਇਜ਼ ਧੱਕਾ ਹੋ ਰਿਹਾ ਹੈ। ਆਹ ਉਰੇ ਹੋਰ ਸਾਰੇ ਮੇਰੇ ਵੀਰ ਵੀ ਪਹੁੰਚੇ ਹੋਏ ਨੇ।
ਸਰਦਾਰ ਜਸਵਿੰਦਰ ਸਿੰਘ ਜੀ ਲੌਂਗੋਵਾਲ, ਸੀਨੀਅਰ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ, ਇਹਨਾਂ ਨਾਲ ਗੱਲ ਕਰਦੇ ਆਂ। ਇਹ ਪਹੁੰਚੇ ਨੇ ਅੱਜ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਲਈ। ਹਾਂਜੀ ਪ੍ਰਧਾਨ ਸਾਹਿਬ, ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇੱਥੇ ਆਉਣ 'ਚ?
ਦੇਖੋ, ਮੁਸ਼ਕਲਾਂ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਸਾਰੇ ਜਿੰਨੇ ਵੀ ਭਰਾ ਉਰੋਂ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ ਪੰਜਾਬ ਸਰਕਾਰ ਨੇ ਖੜੀਆਂ ਕੀਤੀਆਂ ਨੇ, ਬੇਵਜ੍ਹਾ ਖੜੀਆਂ ਕੀਤੀਆਂ ਨੇ। ਬਹੁਤ ਛੋਟਾ ਮਸਲਾ ਸੀ, ਭਾਨੇ ਸਿੱਧੂ ਨੂੰ ਰਿਹਾਈ ਦਾ ਮਸਲਾ ਸੀ ਜਿਹੜਾ। ਇਹਦੇ ਤੇ ਲਗਭਗ ਪਹਿਲਾਂ ਦੋ ਮੀਟਿੰਗਾਂ ਹੋ ਚੁੱਕੀਆਂ ਨੇ ਪੰਜਾਬ ਦੇ ਪ੍ਰਸ਼ਾਸਨ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ। ਅਸੀਂ ਸਮਝਦੇ ਕਿ ਬਹੁਤ ਛੋਟਾ ਮਸਲਾ, ਇਹਨੂੰ ਜਲਦੀ ਹੱਲ ਕਰ ਦੇਣਾ ਹੈ। ਪਰ ਜਿਹੜੀਆਂ ਇਹ ਸਮੱਸਿਆਵਾਂ ਖੜੀਆਂ ਕੀਤੀਆਂ ਨੇ ਭਗਵੰਤ ਮਾਨ ਨੇ, ਭਗਵੰਤ ਮਾਨ ਤੋਂ ਇਸ ਗੱਲ ਦਾ ਜਵਾਬ ਪੁੱਛਦੀਆਂ ਨੇ ਅੱਜ ਦੀਆਂ ਸਾਰੀਆਂ ਜਥੇਬੰਦੀਆਂ, ਸਾਰੇ ਲੋਕ, ਕਿ ਤੇਰੇ ਉਹ ਬਿਆਨਾਂ ਦਾ ਕੀ ਬਣ ਗਿਆ ਜਿਹੜੇ ਤੂੰ ਬਿਆਨ ਇਸ ਗੱਲ ਲਈ ਦਿੰਦਾ ਹੁੰਦਾ ਸੀ ਕਿ ਜੇ ਕਿਸੇ ਨੂੰ ਸਮੱਸਿਆ ਕੋਈ ਤਾਂ ਮੇਰੇ ਘਰ ਮੂਹਰੇ ਆਓ, ਸਾਡੇ ਬਾਰਾਂ ਮੂਹਰੇ ਧਰਨੇ ਦਿਓ, ਸੜਕਾਂ ਤੇ ਨਾ ਬੈਠੋ। ਅਸੀਂ ਨਹੀਂ ਚਾਹੁੰਦੇ ਸੀ ਸੜਕਾਂ ਤੇ ਬੈਠਣਾ। ਪੰਜਾਬ ਦੀ ਸਰਕਾਰ ਨੇ ਸਾਨੂੰ ਘਰਾਂ ਮੂਹਰੇ ਜਾਣ ਤੋਂ ਰੋਕਣ ਲਈ ਸਗੋਂ ਸਾਡੇ ਘਰ ਸੀਲ ਕਰਿਆ ਤੇ ਪੁਲਿਸ ਤੋਂ। ਕਈ ਕਿਸਾਨ ਆਗੂਆਂ ਦੇ ਘਰ ਪੁਲਿਸ ਨੇ ਸੀਲ ਕੀਤੇ, ਇੱਥੋਂ ਤੱਕ ਰਸਤੇ 'ਚ ਆਉਂਦੇ ਲੋਕਾਂ ਨੂੰ ਗ੍ਰਿਫਤਾਰ ਕੀਤਾ, ਪੱਤਰਕਾਰਾਂ ਦੇ ਕੈਮਰੇ ਖੋਹੇ, ਪੱਤਰਕਾਰਾਂ ਨੂੰ ਥਾਣਿਆਂ 'ਚ ਬੰਦ ਕੀਤਾ। ਯਾਨੀ ਇੱਥੋਂ ਤੱਕ ਕਹਿ ਸਕਦੇ ਹਾਂ ਕਿ ਪੂਰੇ ਸੰਗਰੂਰ ਦੇ ਆਲੇ ਦੁਆਲੇ ਦੀਆਂ ਸੜਕਾਂ ਸੀਲ ਕੀਤੀਆਂ ਹੋਈਆਂ ਸੀ। ਆਮ ਲੋਕਾਂ ਨੂੰ ਪਰੇਸ਼ਾਨੀ ਖੜੀ ਕੀਤੀ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੀ ਪੁਲਿਸ ਨੇ। ਇਹਦੀ ਘੋਰ ਨਿੰਦਿਆ ਕਰਨੀ ਚਾਹੀਦੀ ਹੈ। ਤਾਂ ਇਹਦਾ ਮਤਲਬ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਦਾ ਵਿਰੋਧੀ ਹੈ, ਕਿਉਂਕਿ ਭਾਨਾ ਸਿੱਧੂ ਦਾ ਜਿਹੜਾ ਪਰਚੇ ਵਾਲਾ ਮਸਲਾ ਹੈ, ਭਾਵੇਂ ਚੈਨੀ ਖੋਹਣ ਵਾਲਾ ਮਸਲਾ ਹੈ, ਇਸ ਮਸਲੇ ਨੂੰ ਆਮ ਲੋਕ ਇਹ ਸਮਝ ਚੁੱਕੇ ਨੇ ਵੀ ਬਿਲਕੁਲ ਝੂਠੇ ਪਰਚੇ ਦਰਜ ਕੀਤੇ ਹੋਏ ਨੇ। ਕਦੇ ਚੈਨੀ ਚੋਰਾਂ ਦੇ ਮਗਰ ਇੰਨੀ ਵੱਡੀ ਭੀੜ ਨਹੀਂ ਆਇਆ ਕਰਦੀ। ਇਹ ਆਮ ਦੁਨੀਆ ਦੇ ਲੋਕ ਇਸ ਪੰਜਾਬ ਦੇ ਮੁੱਖ ਮੰਤਰੀ ਦੀ ਸਮਝ ਦਾ, ਜਿਵੇਂ ਕਹਿਣਾ ਹੋਵੇ, ਮਜ਼ਾਕ ਉਡਾ ਰਹੇ ਨੇ ਕਿ ਪੰਜਾਬ ਦੀ ਇੰਟੈਲੀਜੈਂਸੀ, ਪੰਜਾਬ ਦੀ ਸਰਕਾਰ ਦੇਖੋ ਕੀ ਕੁਝ ਕਰ ਰਹੀ ਹੈ, ਪੰਜਾਬ 'ਚ ਵੱਡਾ ਨੁਕਸਾਨ ਕਰ ਰਹੀ ਹੈ। ਸੋ ਮੈਂ ਸਮਝਦਾ ਵੀ ਇਹ ਰੰਜਿਸ਼ ਦੇ ਤਹਿਤ ਕਾਰਵਾਈ ਕੀਤੀ ਹੈ ਪੰਜਾਬ ਦੀ ਸਰਕਾਰ ਨੇ, ਸਿਰਫ ਬੌਖਲਾਹਟ 'ਚ ਆ ਕੇ ਕਾਰਵਾਈ ਕੀਤੀ ਹੈ, ਇੱਕ ਜ਼ਬਾਨ ਬੰਦੀ ਵਾਲੀ ਕਾਰਵਾਈ ਹੈ। ਇਸ ਗੱਲ ਨੂੰ ਪੰਜਾਬ ਦੇ ਪੁੱਤ, ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਦੇ ਹੁੰਦੇ। ਇਹ ਪੁਰਾਣਾ ਇਤਿਹਾਸ ਰਿਹਾ ਹੈ, ਕਦੇ ਵੀ ਜ਼ਬਰ ਦੇ ਮੂਹਰੇ ਪੰਜਾਬ ਦੇ ਲੋਕ ਸਿਰ ਨਹੀਂ ਝੁਕਾਉਂਦੇ ਹੁੰਦੇ। ਕਹਿਣ ਦਾ ਮਤਲਬ, ਇਹਦੀਆਂ ਇੰਨੀਆਂ ਰੋਕਾਂ ਨੂੰ ਇੰਨੇ ਹੱਥਕੰਡੇ ਅਪਣਾਏ, ਕਹਿਣ ਦਾ ਭਾਵ ਬਹੁਤ ਵੱਡੀ ਗਿਣਤੀ 'ਚ ਪੁਲਿਸ ਲਾ ਕੇ ਜ਼ੋਰ ਲਾਇਆ, ਪਰ ਅਸੀਂ ਪੰਜਾਬ ਦੇ ਬਹਾਦਰ ਲੋਕਾਂ ਨੂੰ ਇਸ ਗੱਲ ਦੀ ਸ਼ਾਬਾਸ਼ੀ ਦੇਣੀ ਚਾਹੁੰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਤੁਸੀਂ ਭਰਮ ਤੋੜਤਾ ਯਾਰ। ਤੁਹਾਨੂੰ ਇਸ ਗੱਲ ਲਈ ਸਲਾਮ ਹੈ ਕਿ ਤੁਸੀਂ ਇੱਕ ਬਹਾਦਰੀ ਦੇ ਨਾਲ ਉਹਨੂੰ ਇਹ ਦੱਸਤਾ ਵੀ ਪੰਜਾਬ ਦੇ ਲੋਕਾਂ 'ਚ ਅੱਜ ਵੀ ਗੈਰਤ ਹੈ, ਅੱਜ ਵੀ ਇਨਸਾਫ ਪਸੰਦ ਨੇ, ਅੱਜ ਵੀ ਤੁਹਾਡੇ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਦੇ। ਕੋਈ ਗੱਲ ਨਹੀਂ, ਸਾਡੇ ਸਿਦਕ ਦੀ ਪਰਖ ਹੋ ਰਹੀ ਹੈ। ਅਸੀਂ ਇੱਥੇ ਨੈਸ਼ਨਲ ਹਾਈਵੇ ਤੇ ਭਗਵੰਤ ਮਾਨ ਦੀ ਰਿਹਾਇਸ਼ ਤੋਂ ਕੁਝ ਮੀਟਰ ਦੂਰੀ ਤੇ ਬੈਠੇ ਹਾਂ। ਕੋਈ ਗੱਲ ਨਹੀਂ, ਜਿੰਨਾ ਚਿਰ ਇਹਦਾ ਜੀ ਕਰਦਾ ਬਿਠਾ ਲੇ। ਅਸੀਂ ਭਾਨਾ ਸਿੱਧੂ ਨੂੰ ਰਿਹਾ ਕਰਾ ਕੇ, ਉਹਦੇ ਝੂਠੇ ਪਰਚੇ ਨੇ ਉਹਨਾਂ ਨੂੰ ਰੱਦ ਕਰਾ ਕੇ, ਜਿੰਨੇ ਸਾਡੇ ਬੰਦੇ ਜੇਲ੍ਹਾਂ ਦੇ ਵਿੱਚ ਬੰਦ ਹੈ ਉਹਨਾਂ ਨੂੰ ਰਿਹਾ ਕਰਾ ਕੇ ਹੀ ਮੁੜਨਾ ਵੀਰੋ। ਓਨਾ ਚਿਰ ਅਸੀਂ ਇਹ ਲੜਾਈ ਨੂੰ ਜਾਰੀ ਰੱਖਣਾ ਜਦੋਂ ਤੱਕ ਇਹ ਸਾਰਾ ਫੈਸਲਾ ਮੁੱਕ ਨਹੀਂ ਜਾਂਦਾ।
ਤੁਸੀਂ ਕਿਵੇਂ ਪਹੁੰਚੇ ਇੱਥੇ? ਤੁਹਾਡਾ ਘਰ ਵੀ ਘੇਰਿਆ ਸੀ ਪੁਲਿਸ ਨੇ ਜੀ, ਕਿ ਤੁਸੀਂ ਸਦੇਹੀ ਨਿਕਲ ਆਏ?
ਦੇਖੋ, ਜਥੇਬੰਦੀਆਂ ਕੋਲੇ ਪਲਾਨ ਹੁੰਦੇ ਨੇ ਸੰਘਰਸ਼ ਲੜਨ ਦੇ। ਵੱਡੇ ਵੱਡੇ ਸੰਘਰਸ਼ਾਂ ਦੇ ਵਿੱਚ ਦੀ ਸਾਰੀ ਲੀਡਰਸ਼ਿਪ ਲੰਘਦੀ ਹੈ। ਸਾਨੂੰ ਇਹਨਾਂ ਦੇ ਇਰਾਦਿਆਂ ਦਾ ਪਤਾ ਲੱਗ ਜਾਂਦਾ ਗੱਲਬਾਤ ਚੋਂ ਵੀ ਇਹਨਾਂ ਦੇ ਇਰਾਦੇ ਕੀ ਨੇ। ਉਹ ਗੱਲਬਾਤ ਨੂੰ ਐਨਾਲਿਸਿਸ ਕਰਕੇ ਅਸੀਂ ਉਸ ਹਿਸਾਬ ਦੀ ਤਿਆਰੀ ਕਰਦੇ ਹਾਂ। ਬਾਕੀ ਜਿਹੜੇ ਇਲਾਕੇ 'ਚ ਇਹ ਭਗਵੰਤ ਮਾਨ ਦੀ ਰਿਹਾਇਸ਼ ਹੈ, ਸੰਗਰੂਰ ਦੇ ਇਲਾਕੇ ਦੇ ਵਿੱਚ, ਇਹ ਸੰਘਰਸ਼ੀ ਲੋਕਾਂ ਦਾ ਗੜ੍ਹ ਹੈ। ਕਿੰਨੇ ਕੁ ਲੋਕਾਂ ਨੂੰ ਘੇਰ ਲੈਂਦੇ, ਅਸੀਂ ਨੇ ਆ ਹੀ ਜਾਣਾ ਸੀ। ਮਤਲਬ ਸਾਡੇ ਕੋਲੇ ਪਲਾਨ ਦੀ ਕੋਈ ਤੋਟ ਨਹੀਂ ਹੁੰਦੀ। ਅਜੇ ਵੀ ਚਾਹੀਏ ਅਸੀਂ ਭਗਵੰਤ ਮਾਨ ਦੀ ਕੋਠੀ ਕੀ, ਜਿਹੜੀ ਥਾਂ ਤੇ ਭਗਵੰਤ ਮਾਨ ਰਹਿੰਦਾ ਹੈ, ਉੱਥੇ ਜਾ ਸਕਦੇ ਨੇ ਪੰਜਾਬ ਦੇ ਲੋਕ, ਕਿਉਂਕਿ ਪੰਜਾਬ ਦੇ ਲੋਕਾਂ ਤੋਂ ਉਹ ਸਰਕਾਰ ਵੀ ਡਰਦੀ ਹੈ ਮੋਦੀ ਦੀ, ਜਿਹੜਾ ਐਂ ਕਹਿੰਦਾ ਸੀ ਜੋ ਮੋਦੀ ਨੇ ਕਹਿਤਾ ਇਹ ਵਾਪਸ ਨਹੀਂ ਹੁੰਦਾ। ਇਹ ਵੱਡੀ ਤਾਕਤ ਹੈ ਦੇਸ਼ ਦੀ।
ਜੋ ਤੁਹਾਡੀ 13 ਫਰਵਰੀ ਨੂੰ ਦਿੱਲੀ ਜਾਣ ਦੀ ਕਾਲ ਹੈ, ਉਹ ਪੱਕੀ ਹੈ? ਉੱਤੇ ਜਾ ਰਹੇ ਹੋ ਤੁਸੀਂ ਜੀ?
ਦੇਖੋ, ਸਾਡੀ ਤਾਂ ਕਾਲ ਪੱਕੀ ਆ, ਅਸੀਂ ਤਿਆਰੀ 'ਚ ਲੱਗੇ ਹੋਏ ਆ, ਪਰ ਭਗਵੰਤ ਮਾਨ ਦੀ ਇਹ 'ਚ ਵੀ ਇੱਕ ਗੱਲ ਸਮਝ ਆਉਂਦੀ ਆ ਸਾਡੇ ਕਿ 13 ਫਰਵਰੀ ਦੀ ਜਿਹੜੀ ਅਸੀਂ ਕਾਲ ਦਿੱਲੀ ਜਾਣ ਦੀ ਦਿੱਤੀ ਹੋਈ ਹੈ, ਇਹ ਭਾਨੇ ਸਿੱਧੂ ਵਾਲੇ ਮਸਲੇ ਨੂੰ ਜਾਣ ਕੇ ਜਿਹੜਾ ਉਲਝਾਇਆ ਜਾ ਰਿਹਾ ਹੈ, ਬਹੁਤ ਛੋਟਾ ਮਸਲਾ ਹੈ ਇਹ। ਪੰਜਾਬ ਦੀ ਸਰਕਾਰ ਲਈ ਬਹੁਤ ਛੋਟਾ ਮਸਲਾ ਹੈ, ਪੰਜਾਬ ਦੇ ਲੋਕਾਂ ਲਈ। ਇਹ ਇਸ ਕਰਕੇ ਹੈ, ਪੰਜਾਬ ਦਾ ਮੁੱਖ ਮੰਤਰੀ ਕੇਂਦਰ ਸਰਕਾਰ ਨਾਲ ਮਿਲਿਆ ਹੋਇਆ ਦਿਖਾਈ ਦਿੰਦਾ ਇਸ ਫੈਸਲੇ ਦੇ ਵਿੱਚ, ਕਿਉਂਕਿ ਜਿਵੇਂ ਦਿੱਲੀ ਦੇ ਅੰਦੋਲਨ ਚੋਂ ਸਾਡੇ ਕਿਸਾਨ ਆਗੂ ਬਹੁਤ ਕੁਝ ਸਿੱਖੇ ਹੈ, ਸਰਕਾਰਾਂ ਵੀ ਬਹੁਤ ਕੁਝ ਸਿੱਖ ਗਈਆਂ। ਪੰਜਾਬ ਦੇ ਯੂਥ ਦੇ ਅੰਦਰ ਕੋਈ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨ ਦਾ ਇਹ ਪੈਂਤੜਾ ਹੈ। ਅਸੀਂ ਪਰ ਫਿਰ ਵੀ ਇਹ ਸਮਝਦੇ ਹਾਂ ਵੀ ਇਹ ਪੈਂਤੜੇ ਨੂੰ ਲੋਕਾਂ ਨੇ ਕੁੱਟਤਾ, ਲੋਕਾਂ ਦੇ ਅੰਦਰ 13 ਫਰਵਰੀ ਵਾਲੀ ਗੱਲ ਚਲੀ ਗਈ। ਉਦੋਂ ਵੀ ਵੱਡੀ ਗਿਣਤੀ ਹੈ ਜਿਹੜੀ ਨੌਜਵਾਨ ਹਿੱਸਾ ਲੋਕਾਂ ਦੀਆਂ ਮੰਗਾਂ ਮਸਲਿਆਂ ਖਾਤਰ ਸਾਰੇ ਲੋਕ ਹੀ ਇਹ ਦਿੱਲੀ ਜਾਣਗੇ, ਸਾਨੂੰ ਪਤਾ ਹੈ।
ਧੰਨਵਾਦ ਜੀ।